ਮੇਰਾ ਨਾਮ ਅਮਤਾ ਬਾਜੀ ਮੇਰਾ ਹਸਬੰਦ ਦਾ ਨਾਮ ਵੀਰਿੰਦਰਪਾਲ ਸਿੰਘ ਹੀ ਹਾਂ ਜੀ ਪਰ ਹੀ ਕਾਲ ਕਰੋਗੇ ਅਸਰੇ ਨੋਵੇ ਨਾ ਤੋ ਕੇ ਚਾਹ ਪੀ ਕੇ ਕਹਿੰਦੇ ਮੈਂ ਕਹਿੰਦੇ ਇੱਕ ਹੁੰਡਾ ਨੂੰ ਧੰਕਿਆ ਦਿੰਦਾ ਵਾ ਕਿ ਮੇਰਾ ਫੋਨ ਤੁਹਾਨੂੰ ਲਿਆ ਮੈਂ ਤੁਹਾਨੂੰ ਝਾਨੂ ਮਾਰ ਦੇਣਾ ਪਰ ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਗੱਲ। ਜੀ ਸਾਹਿਬ ਥੈਂਕ ਯੂ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਦਿਆਵਾਂ ਜਗ੍ਹਾ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਟਾਈਮਜ਼ ਨਾਉ ਪੰਜਾਬ। ਪਹਿਲੀ ਕੀ ਨਾਮ ਲਵਾਂ ਤੁਹਾਡਾ? ਮੇਰਾ ਨਾਮ ਅੰਮਤਾ ਬਾਜੀ, ਮੇਰਾ ਹਸਬੰਦ ਦਾ ਨਾਮ ਬ੍ਰਿੰਦਰਪਾਲ ਸਿੰਘ ਜੀ। ਹਾਂਜੀ ਭਾਜੀ ਕੱਲ ਕਰੋਗੇ ਅਸਰੇ 9 ਵੇ ਨਾ ਧੋਕੇ ਚਾਹ ਪੀ ਕੇ ਕਹਿੰਦੇ ਮੈਂ ਸਿਵਲ ਹਸਪਤਲ ਚੱਲਿਆ ਗੋਲੀ ਲੈਣ ਜਾਂਦੇ ਹੀ ਨਸ਼ਾ ਛਡਾਉਣ ਵਾਲੀ ਮੁੜ ਕੇ ਸਵੇਰ ਦੇ ਘੇ ਘਰ ਆਏ ਨਹੀਂ ਬੱਚਿਆਂ ਦਾ ਜਨਮ ਦੇ ਨਹੀਂ ਇਹ ਸਭ ਡੀਕਦੇ ਰੇ ਸਾਰਾ ਦਿਨ ਇੱਕ ਦੋ ਜਾਣੇ ਹੁੰਦੇ ਹੀ ਘਰ ਪਾਏ ਮੰਗਣ ਤੁਹਾਡੇ ਕੋ ਪੈਸੇ ਲੈਣੇ ਆ ਮੈਨੂੰ ਕਹਿੰਦੇ ਹੁੰਦੇ ਇਹ ਕਹਿੰਦੇ ਇੱਕ ਹੁੰਦਾ ਮੈਂ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੈ ਲਿਆ ਮੈਂ ਤੈਨੂੰ ਜਾਨੋਂ ਮਾਰ ਦੇਣਾ ਪਰ ਹਾਨੂੰ ਨੂੰਨ ਭਾਰੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ ਕਿਸੇ ਦਾ ਨਾਂ ਨਹੀਂ ਲਾ ਸਕਦੇ ਇਹ ਕੰਮ ਕਰ ਰਹੀ ਸੀ ਜਦੋਂ ਤੁਸੀਂ ਦੇਖਿਆ ਕਿ ਇਹ ਰਾਤੀ ਉਹਨਾਂ ਨੇ ਕਿੱਦਾਂ ਦੇ ਹਲਾਕੇ ਘਰੋਂ ਭਾਈ ਜਦੋਂ ਗਏ ਬਿਲਕੁਲ ਸਹੀ ਗਏ ਹੁਣ ਫੈਕਟਰੀ ਵੀ ਲੱਗੇ ਹੀ ਕਿਤੇ ਕੰਮ ਤੇ ਹਾਂਜੀ ਕਦੇ ਚੱਲੂਗਾ ਜੇ ਪਰਦਾ ਕੰਮ ਕਰਦਾ 10 ਕਿ ਦਿਨੀ ਹੋਇਆ ਹਲੇ ਫੈਕਟਰੀ ਤੇ ਜਾਂਦੇ ਪਤਾ ਨਹੀਂ ਲੱਗਾ ਪਤਾ ਨਹੀਂ ਲੱਗਾ ਭਾਈ ਆ ਹੁਣ ਸੇਰੇ ਹਾਂਜੀ ਸੇਰੇ ਪੁਲਸ ਵਾਲਾ ਦਾ ਫੋਨ ਆਇਆ ਉਹਨਾਂ ਨੂੰ ਪਤਾ ਲੱਗਾ ਕਿ লাশ ਪਈ ਆ ਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫੇਰ ਪਤਾ ਲੱਗਾ ਕਿਸ ਹਾਲਤ ਚ ਲਾਸ਼ ਤਹੀ ਵੇਖੀ ਐ ਪਈ ਦੀ ਕਿਸ ਹਾਲਤ ਚ ਲਾਸ਼ ਸਰੀਰ ਉੱਪਰ ਹੱਥ ਪੈਰ ਵੀ ਜਿੱਦਾਂ ਵੱਡੇ ਹੁੰਦੇ ਆ ਤੇ ਮੂੰਹ ਚ ਖੂਨ ਨਿਕਲ ਰਿਆ ਹੀ ਪਤਾ ਨਹੀਂ ਉਹਨਾਂ ਰੱਬ ਜਾਣੇ ਕਿਸ ਤਰ੍ਹਾਂ ਘੇਲੇ ਮਾਰਿਆ ਕੀ ਨਹੀਂ ਰਾਤ ਕਾਰਾਈ ਸੀ ਨਹੀਂ ਰਾਤ ਨਹੀਂ ਕਾਰਾਈ ਪਰਵਾਸ ਤੇ ਕਹਿੰਦਾ ਮੈਂ ਇਕੱਲੀ ਮੇਰੇ ਦੋ ਬੱਚੇ ਬੇਟੀ ਤੇ ਬੇਟਾ ਤੇ ਆਪਾਂ ਚਾਰੋ ਹੀ ਬਸ ਮੰਮੀ ਡੈਡੀ ਡੈਥ ਹੋ ਗਈ ਬਿਲਾਈ ਕਿੰਨੀ ਉਮਰ ਹੈ ਤੁਹਾਡੀ 36 ਸਾਲ ਦੀ ਕੀ ਕਹਿਣਾ ਚਾਹੋਗੇ ਇਸ ਦਾ ਮਤਲਬ ਮੈਂ ਇਹ ਚਾਹਨੀ ਕਿ ਨਾ ਕਾਰਵਾਈ ਕੀਤੀ ਜਾਏ ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ ਕਿੰਨੇ ਮਾਰਿਆ ਕਿਸ ਤਰ੍ਹਾਂ ਵਸ ਪੈਰੀ ਮੈਂ ਹੁਣ ਬਾਹਰ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਹੀ ਮੈਂ ਸਾਰਿਆਂ ਨੂੰ ਪਛਾਣਦੀ ਨਹੀਂ ਸਾਡਾ ਸ਼ਰਾਊ ਕੇਂਦਰ ਚ ਵੀ ਰਹੀ ਨਹੀਂ ਹਾਂਜੀ ਕਿੰਨੇ ਦਿਨ ਰਹੀ ਨਹੀਂ 3 ਮਹੀਨੇ ਉੱਥੇ ਵੀ ਰਹਿ ਲਸ਼ਾ ਸ਼ਰਾਊ ਤੇ ਉਸ ਤੋਂ ਬਾਅਦ ਫਿਰ ਕੰਮ ਤੇ ਲੱਗੇ ਸੀ ਹਾਂਜੀ ਅੱਜ ਕਿੱਥੇ ਆ ਪ੍ਰੇਮ ਨਗਰ ਜੀ ਪਹਿਲੇ ਹੀ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ ਉੱਥੋਂ ਮਕਾਨ ਵੇਚ ਕੇ ਪ੍ਰੇਮ ਨਗਰ ਆਏ 2-3 ਮਹੀਨੇ ਹੋ ਇੱਧਰ ਆਇਆ ਸੋਟੀ ਡੈਡ ਬੋਡੀ ਮਿਲੀ ਇਹ ਪੁੱਛੀਓ ਤੇ ਪੁਲਿਸ ਲਾਈਨ ਨੂੰ ਜਾਂਦੀ ਇਹ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਪੈਂਦੀ ਆ ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਆ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਵਾਰ ਬੀ ਆਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਹੈ ਆ ਕੇ ਦੇਖਿਆ ਤੇ ਖੈਰ ਤੇ ਉਹਦੇ ਕੁਛ ਖਿਸੜਦੇ ਨਿਸ਼ਾਨ ਹੈ ਜਾਂ ਡੌਗਦ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਤੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਹੋ ਬਰਿੰਦਰਪਾਲ ਸਿੰਘ ਵੀਰੂ ਆ ਵਾਈਫ ਤੇ ਆ ਗਏ ਨੇ ਦੱਸਦੇ ਭਈ ਕੱਲ ਕਰੂੰ ਸਵੇਰੇ ਗਏ ਸੀ ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਤਲਾਹ ਦਿੱਤੀ ਹੈ ਸਾਡੇ ਦੱਸਣ ਵਾਲੇ ਕਿੱਥੋਂ ਦੀ ਕਿੰਨੀ ਕੁ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਇਹ ਕਿੱਥੋਂ ਦੇ ਨੇ ਇੱਥੋਂ ਬਸੰਤਨਗਰ ਦੇ ਕੀ ਲੱਗਦਾ ਸਰ ਮੁੱਢਲੀ ਜਾਂਚ ਮੁੱਢਲੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬੋਡੀ ਸਿੱਧੀ ਕੀਤੀ ਹੈ ਕਿ ਜਿਹੜੀ ਬੋਡੀ ਜ਼ਿਆਦਾ ਦੇਰ ਤੱਕ ਪਈ ਰਹੇ ਮੈਨੂੰ 2-4 10-12 ਘੰਟੇ ਹੋ ਜਾਂਦੇ ਫੋਰਥਿੰਗ ਹੋ ਜਾਂਦੀ ਹੈ ਤੋ ਨੱਕ ਮੂੰਹ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਨੇ ਟਾਈਮਸ ਨਾਉ ਪੰਜਾਬ